ਭਾਈ, ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ, ਇਹਦੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ।
ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਕੋਈ ਕਾਰਵਾਈ ਨਹੀਂ ਹਲੇ ਹੋਈ।
8 8 ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ ਕਿ 8 ਤੋਂ 8 ਕੀ ਕਰਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਸੌਂਦੇ ਨੇ। ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇਹ ਕ੍ਰਿਮੀਨਲ ਨਜ਼ਰ ਆਉਂਦੇ ਨੇ। ਉਸ ਟਾਈਮ ਤੇ crime ਹੁੰਦਾ ਵਾ ਤੇ ਚੁੱਕ ਕੇ ਥਾਣੇ ਲਾਈਦੇ ਨੇ। ਜਦੋਂ ਕਿ ਆ 5 5 6 6 ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਜਾਂਦੇ, ਚੋਰੀਆਂ ਕਰਦੇ ਨੇ, ਉਸ ਵੇਲੇ ਪੀਸੀਆਰ ਕਿੱਥੇ ਹੁੰਦੀ ਹੈ?
ਤੇ ਥੈਫਟ ਦਾ ਇਨਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ, ਜਿੰਨਾ ਕੋਲ ਸਾਨੂੰ ਦੱਸਿਆ ਦੁਕਾਨਦਾਰ ਨੇ। ਕੋਈ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ ਇਹ।
ਭਾਈ, ਰੋਹਿਤ ਆਪਟੀਕਲ ਐਂਡ ਟੈਲੀਕਾਮ ਆ ਮੇਰਾ, ਸਦਰ ਬਾਜ਼ਾਰ ਦੇ ਵਿੱਚ, ਕੁਆੜੀ ਵਾਲੀ ਗਲੀ ਵਿੱਚ। ਭਾਈ, ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਹੈ। ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਹੋਇਆ ਵਾ 5 ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ। ਮੇਰਾ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ। ਤੇ ਬਾਕੀ ਉਹਨਾਂ ਦੀ CCTV ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਇਹ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ। ਕੈਸ਼ ਨਹੀਂ ਸੀਗਾ, ਕੈਸ਼ ਦਾ ਬਾਜ਼ਾਰ। ਚੋਰੀ ਭਾਜੀ ਐਸਟੀਮੇਟ 25 ਤੋਂ 30 ਲੱਖ ਦੇ ਵਿੱਚ ਹੋਈ। ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ, ਲਿਖਾਂਗੇ ਆਈਐਮਈ, ਫਿਰ ਪਤਾ ਲੱਗੇਗਾ। ਮੰਗ ਕਰਦੇ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇਖ ਕੇ ਚਲ ਗਿਆ ਵਾ, ਕੋਈ ਕਾਰਵਾਈ ਨਹੀਂ ਹਲੇ ਹੋਈ।
ਪੁਲਿਸ ਅਧਿਕਾਰੀ
ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ
ਦੂਰੀ ਤੇ ਚੌਂਕੀ ਹੈ,
10 ਮਿੰਟ ਕਹਤਾ, 5 ਮਿੰਟ ਦੀ
ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਕੋਈ ਪਤਾ ਲੱਗ ਸਕੇ। ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ ਸਾਨੂੰ ਇਹ ਚਾਹੁੰਦੇ ਹਾਂ।
100 ਗਜ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਆ, ਕੋਈ ਦੂਰ ਨਹੀਂ ਹੈਗਾ।
100 ਗਜ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ।
ਅਸੀਂ ਸਵੇਰ ਦੇ ਖੱਜਲ ਹੋਣ ਦੇ। ਹਾਂਜੀ ਸਰ, ਲੜਕੇ ਆ ਕੋਈ 20 22 ਸਾਲ ਦੇ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੀ।
ਪੰਜ ਨੇ, ਪੰਜ
ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਪੰਜ ਨੇ।
ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਵੀ ਅੱਜ ਜੰਗਲ ਦਾ ਰਾਜ ਹੈ, ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। GURDASPUR ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਬਾਜ਼ਾਰ ਦੇ ਵਿੱਚ ਸਨੈਚਿੰਗ ਹੋ ਜਾਂਦੀ ਹੈ, ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ GURDASPUR ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ? ਐਸਐਸਪੀ ਸਾਹਿਬ ਨੇ 8 8 ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ, ਤੇ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਵਾਲੇ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਸੌਂਦੇ ਨੇ, ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ। 5 ਵਜੇ ਦੁਕਾਨ ਤੇ ਚੋਰੀ ਹੋਣਾ, ਜਦੋਂ ਕਿ ਆਮ ਗਰਮੀਆਂ ਦੇ ਦਿਨ ਦਿਨ ਚੜ੍ਹ ਜਾਂਦਾ, ਤੇ ਪੀਸੀਆਰ ਵਾਲੇ 5 ਵਜੇ ਕਿੱਥੇ ਸੌਂਦੇ ਸੁੱਤੇ ਦੇ ਸੀ? ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ, ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਉਹ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਹੀ ਟਰੇਸ ਕਰਾਉਣ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁੱਕਣਾ ਪੈ ਜਾਵੇ, ਵਪਾਰ ਮੰਡਲ ਨੂੰ ਸਾਨੂੰ ਧਰਨਾ ਪਿਆ ਤੇ ਧਰਨਾ ਵੀ ਦਿਆਂਗੇ, ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ, ਕਿਉਂਕਿ ਇਹ ਜਿਹੜੇ PCR ਪ੍ਰਸ਼ਾਸਨ, ਮੈਂ ਬਹੁਤ ਦੇਖਦਾ ਇਹਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇਹ ਕ੍ਰਿਮੀਨਲ ਨਜ਼ਰ ਆਉਂਦੇ ਨੇ, ਉਸ ਟਾਈਮ ਤੇ crime ਹੁੰਦਾ ਵਾ ਤੇ ਚੁੱਕ ਕੇ ਥਾਣੇ ਲਾਈਦੇ ਨੇ। ਜਦੋਂ ਕਿ ਆ 5-5 6-6 ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਜਾਂਦੇ, ਚੋਰੀਆਂ ਕਰਦੇ ਨੇ, ਉਸ ਵੇਲੇ PCR ਕਿੱਥੇ ਹੁੰਦੀ ਹੈ? ਮੈਂ ਪੁੱਛਣਾ ਚਾਹੁੰਦਾ ਐਸਐਸਪੀ ਸਾਹਿਬ ਨੂੰ। ਇਹ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ। ਦਿਨ ਰਾਤ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇੱਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟਰੇਸ ਕੀਤਾ ਜਾਵੇ, ਨਹੀਂ ਤੇ ਅਸੀਂ ਥੋੜੀ ਦੇਰ ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦੇਵਾਂਗੇ ਔਰ ਇਹ ਪ੍ਰਸ਼ਾਸਨ ਦੀ ਅੱਖਾਂ ਖੁਲਾਵਾਂਗੇ।
ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ, ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਥੈਫਟ ਦਾ ਇਨਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ, ਜਿੰਨਾ ਕੋਲ ਸਾਨੂੰ ਦੱਸਿਆ ਦੁਕਾਨਦਾਰ ਨੇ। ਉਹ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ।
ਦੁਕਾਨਦਾਰਾਂ ਨੇ ਸਰ ਇੱਕ ਚੇਤਾਵਨੀ ਵੀ ਕਹਿ ਦਈਏ ਸਿੱਧੀ ਸਿੱਧੀ ਦੇ ਦਿੱਤੀ ਹੈ ਕਿ ਜੇ ਨਾ ਟ੍ਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ।
ਕੋਈ ਗੱਲ ਨਹੀਂ ਜੀ, ਡੈਫੀਨੇਟਲੀ ਟਰੇਸ ਹੋ ਜਾਏਗਾ ਜੀ, ਇਹੋ ਜੀ ਨੌਬਤ ਨਹੀਂ ਆਏਗੀ ਕੋਈ ਵੀ।